ਦੀ ਨਾਮ ਪ੍ਰਦੀਪ ਸਿੰਘ ਕਿੱਥੇ ਆਏ ਸੀਗੇ ਕੀ ਕਹਿੰਦੇ ਮੈਂ ਸੰਗਰੂਰ ਆ ਸਰਕਾਰੀ ਹਸਪੀਟਲ ਚ ਆਇਆ ਸੀ 8 ਤਰੀਕ ਨੂੰ ਤੇ ਡਾਕਟਰ ਸਾਹਿਬ ਕਹਿੰਦੇ ਕੀ ਤੁਹਾਨੂੰ ਐਡਮਿਟ ਕਰਾਂਗੇ ਮੈਨੂੰ ਪੀ.ਈ ਦੀ ਸਕੈਨ ਸੀ ਫਿਰ 9 ਤਰੀਕ ਨੂੰ ਡਾਕਟਰ ਸਾਹਿਬ ਨੇ ਟੈਸਟ ਲਏ ਸੀ ਜੀ ਮੇਰੇ ਡਾਕਟਰ ਨੇ ਆ ਡਾਕਟਰ ਹਮਨਸ਼ੂ ਜੀ ਸੀ ਤੇ 9 ਤਰੀਕ ਨੂੰ ਮੈਂ ਸੈਂਪਲ ਦਿੱਤਾ 10 ਤਰੀਕ ਨੂੰ ਮੇਰੇ ਟੈਸਟ ਆਏ ਜੀ ਟੈਸਟ ਦੇ ਵਿੱਚ ਦਿਖਾਇਆ ਗਿਆ ਕਿ ਪੀਲੀਆ ਇਦਾਂ ਦਿਖਾਇਆ ਗਿਆ ਵੀ ਇਹਨੂੰ ਕਦੇ ਪੀਲੀ ਨਹੀਂ ਹੋਣੀ ਹੁੰਦੀ। ਨਾਰਮਲੀ ਦਿਖਾਇਆ ਗਿਆ ਜਦੋਂ ਕੀ ਉਹਦੇ ਚ ਤੇ ਉਹਦੇ ਚ ਮੈਨੂੰ ਗੁਰਦਿਆਂ ਦੀ ਪ੍ਰੋਬਲਮ ਦਿਖਾਈ ਗਈ। ਮੈਂ ਉਹੀ ਰਿਪੋਰਟ ਆਪਣੇ ਮਿੱਤਰ ਨੂੰ ਦਿਖਾਈ ਜੀ ਪਿੰਡੋਂ ਲੈਬੋਰੀਟਰੀ ਦਾ ਕੰਮ ਕਰਦਾ ਸੀ। ਉਹ ਕਹਿੰਦਾ ਅਰਦੀ ਇਹ ਕਿਹੜੀ ਰਿਪੋਰਟ ਗਲਤ ਹੈ ਕਿਵੇਂ ਕਹਿੰਦਾ ਕਿ ਤੈਨੂੰ ਪੀਲੀਏ ਦੀ ਸ਼ਿਕਾਇਤ ਆ ਪੀਲੀਆ ਤਾਂ ਇਹ ਚ ਜਮਾਂ ਨਾਰਮਲ ਦਿਖਾਇਆ ਗਿਆ। ਕਿੰਨਾ ਗੁਰਦੇ ਆ ਜਿਹੜੇ ਤੇ ਉਹ 70% ਖਰਾਬ ਦਿਖਾਏ ਗਏ। ਫੋਕੰ ਦਾ ਵੀ ਤੂੰ ਇਹੀ ਰਿਪੋਰਟ ਨੂੰ ਬਾਹਰੋਂ ਕਰਵਾ ਦਿੱਤੇ ਕਿਸੇ ਤੋਂ ਪਹਿਲਾਂ ਮੈਂ ਕ੍ਰਿਸ਼ਨਾ ਤੋਂ ਕਰਾਈ ਜਿਹੜੀ ਗੱਲ ਤੋਂ ਸਰਕਾਰੀ ਹਸਪੀਟਲ ਦੇ ਵਿੱਚੀ ਜਿਹੜੀ ਲੈਬੋਰੀ ਹੈ ਉਹਦੇ ਚੋਂ ਕਰਾਈ ਜਿੰਦੀ ਆ ਕ੍ਰਿਸ਼ਨਾ ਲੈਬ ਤੋਂ ਕਰਾਈ ਸੀ ਉਹਦੇ ਚ ਅਪੀਲੀਆ ਮੈਨੂੰ ਪਹਿਲਾਂ 19% 19 ਐਮਜੀ ਸੀਗਾ ਉਸ ਤੋਂ ਬਾਅਦ ਕੱਟ ਕੇ 12.70 ਤੇ ਆ ਗਿਆ ਸੀ ਉਹ ਸਹੀ ਸੀ ਰਿਪੋਰਟ ਜੀ ਉਹ ਹੋਰ ਜਿਹੜੇ ਨੇ ਕੀ ਹੈ ਉਹ ਤੇ ਉਹ ਗੁਰਦਿਆਂ ਦੇ ਤਾਂ ਮੈਨੂੰ ਕੋਈ ਪ੍ਰੋਬਲਮ ਹੀ ਨਹੀਂ ਸੀ ਸੀ ਉਹਦੇ ਚ ਬਿਲਕੁਲ ਨਾਰਮਲ ਆਇਆ ਸੀ ਤੇ ਜਿਹੜੀ ਉਹ ਸਰਕਾਰੀ ਵਾਲਿਆਂ ਨੇ ਰਿਪੋਰਟ ਦਿੱਤੀ ਸੀ ਉਹੀ ਮੈਂ ਜਿਹੜੇ ਮੈਨੂੰ ਦੇਖਭਾਲ ਕਰ ਰਹੇ ਮੈਨਾਂ ਉਹਨਾਂ ਨੂੰ ਜਮ੍ਹਾਂ ਕਰਾ ਦਿੱਤੀ ਉਹ ਤੇ ਚਲੋ ਮੈਂ ਗੌਰ ਕਰ ਲਈ ਜੀ ਜੇ ਨਾ ਗੌਰ ਕਰਦਾ ਉਹ ਗੁਰਦਿਆਂ ਦੇ ਹਿਸਾਬ ਨਾਲ ਮੇਰੇ ਕੋਈ ਐਜੈਕਸ਼ਨ ਟੀਕਾ ਮੇਰੇ ਕੋਈ ਇਦਾਂ ਦੀ ਦਵਾਈ ਲੱਗ ਤਾਂ ਮੇਰਾ ਨੁਕਸਾਨ ਵੀ ਹੋ ਸਕਦਾ ਜੀ ਆਹ ਤੇ ਟੈਨਸ਼ਨ ਹੋ ਗਈ ਹਾਂ ਮੈਂ ਮੈਂ ਟੈਨਸ਼ਨ ਵੀ ਹੋ ਗਈ ਸੀ ਮੈਂ ਕਹਾਂ ਹੁਣ ਇਹ ਨਵੀਂ ਚੀਜ਼ ਨਿਕਲ ਕੇ ਆ ਗਈ ਜੀ ਕਿ ਕਿਰਾ ਸੀ 104 ਤੇ ਕੰਪਲੇਨ ਵੀ ਕੀਤੀ ਉਹ ਕਹਿੰਦੇ ਵੀ ਤੁਸੀਂ ਇੱਕ ਵਾਰ ਡਾਕਟਰ ਸਾਹਿਬ ਨੂੰ ਇਸ ਇਸ ਚੀਜ਼ ਦੀ ਸ਼ਿਕਾਇਤ ਕਰੋ ਕਿ ਉਹ ਨਹੀਂ ਸੁਣਦੇ ਤਾਂ ਸਾਨੂੰ ਦੁਬਾਰਾ ਕਾਲ ਕਰੋ ਦੁਬਾਰਾ ਹਜੇ ਕਾਲ ਨਹੀਂ ਹੋਈ ਸੀ ਡਾਕਟਰ ਸਾਹਿਬ ਨਾਲ ਗੱਲ ਹੋ ਗਈ ਸੀ ਉਹਨਾਂ ਨੇ ਹਾਂ ਨਾ ਉਹਨਾਂ ਨੇ ਕੁਝ ਨਹੀਂ ਦੱਸਿਆ ਡਾਕਟਰ ਰਾਹੁਲ ਜੀ ਆਏ ਸੀ ਸਵੇਰੇ ਕਿ ਕੀ ਮੰਗਦਾ ਮੈਂ ਤਾਂ ਮੰਗ ਇਹ ਹੀ ਕਰਦਾ ਕਿ ਜਿਨ੍ਹਾਂ ਨੇ ਗਲਤ ਰਿਪੋਰਟ ਦਿੱਤੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਮੇਰਾ ਨੁਕਸਾਨ ਹੋ ਸਕਦਾ ਸੀ ਨੇ ਜਿੰਨ ਕਾਲ ਤੋਂ ਇੰਟਰਵਿਊ ਨਹੀਂ ਬੈਠੀ ਹਾਂ ਇਸ ਬੰਦੇ ਮੈਨੂੰ ਅੱਜ ਮੀਡੀਆ ਖਬਰਾਂ ਤੋਂ ਅਤੇ ਮਾਨ ਜੋ ਡਿਪਟੀ ਕਮਿਸ਼ਨਰ ਤੋਂ ਮੈਸੇਜ ਪ੍ਰਾਪਤ ਹੋ ਰਿਹਾ ਸੀਗਾ ਵੀ ਜਿਹੜੀ ਇੱਕ ਰਿਪੋਰਟ ਹੈ ਕਿ ਉਹਦੋਂ ਬਚੂਰਨ ਰਿਜ਼ਲਟ ਸੈਟੀਸਫਾਈ ਨਹੀਂ ਲੇਗੀ ਉਹਨੂੰ ਡਾਊਟ ਹੈ ਕਿ ਮੇਰੀ ਰਿਪੋਰਟ ਹੈਗੀ ਕੋ ਗੱਦ ਦਿੱਖਿਆ ਇਹ ਸਾਰੇ ਤੇ ਆਚ ਰੱਖਦੇ ਹੋਏ ਰਿਟਰਨ ਦੇ ਵਿੱਚ ਇੱਕ ਇਨਕੁਆਰੀ ਮਾਰ ਕਰ ਦਿੱਤੀਗੀ ਜਿੱਦ ਰਿਪੋਰਟ ਸਾਡੇ ਕੋਲ ਕੱਲ ਆ ਜਾਏਗੀ ਜੋ ਵੀ ਬੰਦਾ ਦੂਸਰੀ ਪਾਇਆ ਜਾਊਗਾ ਉਤੇ ਬਣਦੇ ਕਾਰਜ ਜਿਹੜੀ ਉਹ ਅਮਲ ਵਿੱਚ ਲਿਆਂਦੇ ਜਾਏਗਾ ਠੀਕ ਹੈ ਠੀਕ ਆਪਾਂ ਕੋਈ ਗੱਲ ਕਰੀ ਉਹਨਾਂ ਦਾ ਕਹਿੰਦੇ ਕਿ ਸਰਕਾਰ ਹੀ ਲਿਆਪੋਟੇ ਜੋਦੀ ਕਰਾਉਣ ਆਪਾਂ ਉਹਦੇ ਜਿਹੜੇ ਉਹਦੇ ਦੇ ਅੰਦਰ ਚਾਈ ਜਾਂਦੇ ਦੇਖਤਰ ਉਹਦੇ ਜੇ ਜੇਵਨ ਉਹਦਾ ਜਿਹੜੀ ਖਾਰ ਮੰਦੀ ਦਾ ਉੱਤੇ ਆ ਕਹਿੰਦੇ ਕਿ ਕਿਨੇ ਆ ਇਸੇ ਸਬੰਧ ਦੇ ਵਿੱਚ ਤੱਥਾਂ ਨੂੰ ਪਛਾਣਨ ਵਾਸਤੇ ਜਾਣਨ ਵਾਸਤੇ ਇਹਨਾਂ ਕਾਰਜ ਮਾਰਕ ਕੀਤੇ ਗਏ ਦੋ ਰਿਪੋਰਟ ਹੋ ਗਈ ਉਹ ਆਪ ਜੀ ਨੂੰ ਜਿਹੜੇ ਕਾਨੂੰ ਉਹ ਦਿੱਤੇ ਜਾਏਗਾ